ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 1 ਮਈ 2025 ਤੇ ਟਾਈਮ ਕਰੀਬ 7:45 ਦੇ ਹੋਣ ਜਾ ਰਹੇ ਨੇ ਸ਼ਾਮ ਦੇ। ਮੀਂਹ ਹਨੇਰੀ ਦਾ ਅਲਰਟ ਰਹੂ ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਲਈ। ਪੰਜਾਬ ਦੇ ਦੋਨੋਂ ਸਾਈਡ ਇਸ ਟਾਈਮ ਜਿਹੜੇ ਗਰਜ ਚਮਕ ਵਾਲੇ ਬੱਦਲ ਮੀਂਹ ਹਨੇਰੀ ਦੀ ਕਾਰਵਾਈ ਦੇ ਰਹੇ ਆ। ਲਹਿੰਦੇ ਪੰਜਾਬ ਤੇ ਵੀ ਇੱਕ ਬੱਦਲ ਬਣਿਆ ਹੋਇਆ ਤੇ ਦੂਜੀ ਸਾਈਡ ਚੜ੍ਹਦੇ ਵਾਲੀ ਸਾਈਡ ਪੰਜਾਬ ਦੇ ਜਿਹੜਾ ਹਿਮਾਚਲ ਤੇ ਇੱਕ ਮੀਂਹ ਹਨੇਰੀ ਵਾਲਾ ਬੱਦਲ ਬਣਿਆ ਹੋਇਆ ਹੈਗਾ ਤੇ ਉਮੀਦ ਇਹ ਜਾਪ ਰਹੀ ਆ 1-2 ਘੰਟੇ ਅੰਦਰ ਜਿਹੜਾ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਨੇ, ਇਹਨਾਂ ਵਿੱਚ ਹਿਮਾਚਲ ਵਾਲਾ ਬੱਦਲ ਧੂੜ ਹਨੇਰੀ ਨੂੰ ਸੱਦਾ ਦੇ ਸਕਦਾ ਤੇ ਹੋ ਸਕਦਾ ਧੂੜ ਹਨੇਰੀ ਪੰਜਾਬ ਦੇ ਕੇਂਦਰੀ ਭਾਗਾਂ ਤੱਕ ਵੀ 9-10 ਵਜੇ ਤੱਕ ਪੁੱਜ ਜਾਵੇ ਤੇ ਕਿਤੇ ਕਿਤੇ ਪੁਆਧ ਏਰੀਏ ਵਿੱਚ ਗਰਜ ਚਮਕ ਨਾਲ ਟੁੱਟਵੀਂ ਮੀਂਹ ਦੀ ਕਾਰਵਾਈ ਵੀ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਉਸ ਤੋਂ ਬਾਅਦ ਦੂਜੇ ਬੰਨੇ ਜਿਹੜਾ ਲਹਿੰਦੇ ਪੰਜਾਬ ਤੇ ਬੱਦਲ ਬਣਿਆ ਹੋਇਆ, ਉਹ ਕਾਫੀ ਤਕੜਾ ਹੈਗਾ, ਜਿਹੜਾ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਨੂੰ ਬਹੁਤੇ ਖੇਤਰਾਂ ਦੇ ਵਿੱਚ ਤੇਜ਼ ਧੂੜ ਹਨੇਰੀ ਨੂੰ ਸੱਦਾ ਦੇ ਸਕਦਾ। ਹਵਾ ਦੀ ਸਪੀਡ ਜਿਹੜੀ ਹਨੇਰੀ ਦੀ 70-80 ਕਿਲੋਮੀਟਰ ਪ੍ਰਤੀ ਘੰਟਾ ਰਹਿ ਸਕਦੀ ਹੈ। ਜਿੱਥੇ ਜਿੱਥੇ ਗਰਜ ਚਮਕ ਵਾਲੇ ਬੱਦਲ ਵੀ ਨਾਲ ਹੁੰਦੇ ਬਣਦੇ ਰਹੇ ਤਾਂ ਉੱਥੇ ਹਵਾ ਦੀ ਸਪੀਡ ਜਿਹੜੀ 100 ਕਿਲੋਮੀਟਰ ਪ੍ਰਤੀ ਘੰਟਾ ਵੀ ਜਾ ਸਕਦੀ ਹੈਗੀ ਆ। ਲਗਭਗ 9 ਜਾਂ 10 ਵਜੇ ਤੋਂ ਬਾਅਦ ਜਿਹੜੇ ਲਹਿੰਦੇ ਪੰਜਾਬ ਵਾਲੀ ਸਾਈਡ ਬੱਦਲ ਨੇ ਮੀਂਹ ਹਨੇਰੀ ਵਾਲੀ ਕਾਰਵਾਈ ਵਾਲੇ, ਉਹ 9-10 ਵਜੇ ਤੋਂ ਬਾਅਦ ਜਿਹੜੇ ਪੰਜਾਬ ਦੇ ਬਾਰਡਰ ਨਾਲ ਲੱਗਦੇ ਜ਼ਿਲ੍ਹੇ ਨੇ, ਉਹਨਾਂ ਵਿੱਚ ਦਾਖਲ ਹੋਣੇ ਸ਼ੁਰੂ ਹੋ ਸਕਦੇ ਆ ਤੇ 11-12 ਵਜੇ ਤੱਕ ਜਾਂ ਅੱਧੀ ਰਾਤ ਤੱਕ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਧੂੜ ਹਨੇਰੀ ਜਿਹੜੀ ਪੁੱਜ ਸਕਦੀ ਹੈ ਤੇ ਕਿਤੇ ਕਿਤੇ ਗਰਜ ਚਮਕ ਨਾਲ ਮੀਂਹ ਦੀ ਕਾਰਵਾਈ ਵੀ ਜਿਹੜੀ ਦੇਖਣ ਨੂੰ ਮਿਲ ਸਕਦੀ ਆ। ਬਾਕੀ ਆਉਂਦੇ ਦਿਨਾਂ ਵਿੱਚ ਵੀ ਇੱਕ ਅੱਧਾ ਦਿਨ ਛੱਡ ਕੇ ਮੀਂਹ ਹਨੇਰੀ ਦਾ ਅਲਰਟ ਇਸੇ ਤਰ੍ਹਾਂ ਬਰਕਰਾਰ ਰਹਿ ਸਕਦਾ, ਖਾਸ ਕਰਕੇ 3-4 ਮਈ ਤੱਕ।